ਕਿਤੇ ਇਕੱਠ ਵੱਠ ਤਾਂ ਪਾ ਕੇ।
ਮੇਰੀ ਤਾਂ ਜ਼ਰੂਰ ਬਣਾਈ ਬੈਠੀ ਥੱਲੇ ਦੀ।
ਅਸੀਂ ਚੱਲੇ, ਪਤਾ ਹੀ ਨਹੀਂ ਲੱਗਦਾ ਤੂੰ ਥੱਲੇ ਬੈਠੀ ਆ, ਐ ਲੱਗਦਾ ਸੀਟ ਤੇ ਬੈਠੀ ਆ।
ਲੱਕੀਆਂ ਚਲਾਓ।
ਗੇੜੇ ਲਾਊ ਸਰਦਾਰ
ਜੀ। ਤਾਂ ਹੁਣੀ ਹੋਣੀ ਆ, ਉਹ ਘਾਸ ਨਹੀਂ ਘੰਟਾ ਪੰਜ।
ਤੇ ਬੰਦੇ ਕਿਤੇ ਹੋਰ ਤਾਂ ਨਹੀਂ ਸੀ।
ਮੈਂ ਮੇਰੇ ਕੋਲੇ ਹੱਥ ਤੇ ਮੱਥ
ਕਿਤੇ ਇਕੱਠ ਵੱਠ ਤਾਂ ਪਾ ਕੇ।
ਇਹਨੂੰ ਕਹਿੰਦਾ ਚਾਚੀ ਕੋਈ ਜਗ੍ਹਾ ਨਾ ਕੋਈ
ਕਰਮਾਂ ਚ ਹੁੰਦਾ ਉਹ ਜਾਂਦਾ।
ਤੇ ਬੜੇ ਆ ਬੰਦਿਆਂ ਨੂੰ ਬਾਹਲੀ ਆਦਤ ਆ। ਹਰੇਕ ਨੇ ਕਹਿਣਾ ਕਿ ਬੰਦਿਆਂ ਨੂੰ ਆਦਤ ਆ। ਚੱਪਲਾਂ ਨਾਲ।
ਪਾਣਾ ਦੇ ਸਾਂਭ ਕੇ ਰੱਖੋ ਪਰਸ।
ਆ ਕੰਘਾ ਕਿਹਦਾ? ਕੰਘਾ।
ਗੱਡੀ ਦੇ ਮੂਹਰੇ ਰੱਖ ਲਾ।
ਦੂਜੀਆਂ ਬੀਬੀਆਂ ਨੂੰ ਵੀ ਨਾਲ ਲੈ ਕੇ।
ਥੁੱਕ ਲਾ ਕੇ ਮਿਟਾ ਲਾ। ਦੱਸ ਦੇ।
ਜਵਾਕ ਦੇਖੋ ਨੰਬਰ ਲਿਖਾਉਣ ਲੱਗੇ ਪਏ ਵੀ ਅਸੀਂ ਗੁੰਮ ਨਾ ਜਾਈਏ। ਆਹ ਵੇਖ ਕੀ ਕਰਦਾ। ਚੱਲ ਲਿਖਾ ਦੇ ਆ।
ਜੇ ਘੁਮਾ ਗਈ ਤਾਂ ਉਹਨੂੰ ਕਹਿ ਦੀਂ ਵੀ ਇੱਕ ਆ।
ਮੇਰੇ ਲੱਗ
ਹਟ ਜਾ। ਬੁੜੀਆਂ ਆਹ ਵੇਂਹਦੀਆਂ ਵੀ ਕੀ ਆ।
ਉਹਨਾਂ ਨੂੰ ਆਇਆ ਵੀ ਗਾਇਕ ਆਇਆ ਹੋਇਆ ਵਾ। ਇਹ ਗਾਇਕ ਆ ਜੀ ਬਹੁਤ ਵੱਡਾ। ਆਟੋਗ੍ਰਾਫ ਦਿੰਦੇ ਆ।
48।
ਆਟੋਗ੍ਰਾਫ ਦਿੰਦੇ ਆ।
88 1।
ਆ ਦਿਲਜੀਤ ਦੋਸਾਂਝ ਆਟੋਗ੍ਰਾਫ ਦੇ ਰਿਹਾ ਹੈ।
ਹਾਂ ਰੇ।
ਅੱਜ ਨਾ ਸਵੇਰੇ ਥੋੜਾ ਜਿਹਾ ਗਾਣੇ ਗਾਉਂਦਾ ਕੌਣ ਕਰਦਾ ਨਿੱਕਾ ਮਾਰਨ ਲੱਗੇ ਤੇ ਗਾਣੇ।
ਆਨੀ ਟਾਈਮ ਹੋ ਗਿਆ।
ਮੈਂ ਦਵਾਈ ਲੈਣ ਚੱਲੀ ਆ, ਮੈਂ ਕਿਹਾ ਦਵਾਈ ਲੈਣ ਨਹੀਂ ਜਾਣਾ ਅੱਜ ਕੱਲ੍ਹ। ਅੱਜ ਸਵੇਰ ਦਾ।